ਉਹਨੇ ਕਿਹਾ ਕਿ ਮੈਂ ਲੜਕੀਆਂ ਕਾਲਜਾਂ ਦੇ ਵਿੱਚੋਂ ਉਸ ਨੂੰ ਲਿਜਾ ਕੇ kps Gill ਨੂੰ ਤੇ ਬੇਅੰਤੇ ਬੁੱਚੜ ਨੂੰ ਪੇਸ਼ ਕਰਦਾ ਸੀ।
kps Gill ਦੇ ਕਰੈਕਟਰ ਬਾਰੇ ਕਿਵੇਂ ਦੇਖਦੇ ਹੋ? kps Gill ਤੇ ਇੱਕ ਸਮੇਂ ਸੁਪਰੀਮ ਕੋਰਟ ਤੱਕ ਕੇਸ ਗਿਆ, ਰੂਪਨ ਦਿਓਲ ਬਜਾਜ ਦਾ ਕੇਸ ਸੀ ਜੋ ਕਿ kps Gill ਨੇ ਉਸ ਨਾਲ ਬਦਤਮੀਜ਼ੀ ਕੀਤੀ।
kps Gill ਨੇ ਇੱਕ ਪਾਰਟੀ ਦੇ ਵਿੱਚ ਉਹਦੀ ਬੈਕ ਨੂੰ ਥੱਪ ਥਪਾਇਆ, ਉਹਦੇ ਨਾਲ ਛੇੜਖਾਨੀ ਕੀਤੀ ਸ਼ਰੇਆਮ। ਇੱਕ ਆਈਏਐਸ ਆਫੀਸਰ ਨਾਲ ਇੱਕ ਆਈਪੀਐਸ ਅਫਸਰ ਵੱਲੋਂ ਐਡੀ ਵੱਡੀ ਛੇੜਖਾਨੀ ਕੀਤੀ ਗਈ।
ਜੀ।
ਉਸ ਨੇ ਕੋਰਟਾਂ ਦੇ ਵਿੱਚ ਗਈ, ਉਹਦੇ ਨਾਲ ਕੋਈ ਨਹੀਂ ਖੜਾ। ਜੇ ਖੜਾ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ kps Gill ਦੇ ਵਿਰੁੱਧ ਤੇ ਰੂਪਨ ਦਿਓਲ ਬਜਾਜ ਦੇ ਹੱਕ ਦੇ ਵਿੱਚ ਚਟਾਨ ਵਾਂਗੂ ਖੜਿਆ।
kps Gill ਦੇ ਕਰੈਕਟਰ ਬਾਰੇ ਕਿਵੇਂ ਦੇਖਦੇ ਹੋ? kps Gill ਤੇ ਇੱਕ ਸਮੇਂ ਸੁਪਰੀਮ ਕੋਰਟ ਤੱਕ ਕੇਸ ਗਿਆ, ਰੂਪਨ ਦਿਓਲ ਬਜਾਜ ਦਾ ਕੇਸ ਸੀ ਜੋ ਕਿ kps Gill ਨੇ ਉਸ ਨਾਲ ਬਦਤਮੀਜ਼ੀ ਕੀਤੀ, ਉਸ ਕੇਸ ਬਾਰੇ ਕੀ ਜਾਣਦੇ ਹੋ?
ਮੈਂ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ, ਬਹੁਤ ਲੋਕ ਹੁਣ ਕਹਿੰਦੇ ਆ ਕਿ ਜੀ ਸਿਮਰਨਜੀਤ ਸਿੰਘ ਮਾਨ ਨੇ ਕੀ ਕਰਿਆ, ਜੇ ਕਰਿਆ।
ਹੂੰ।
ਜਦੋਂ kps Gill ਸਾਡੇ ਬੱਚਿਆਂ ਨੂੰ ਘਰਾਂ ਚੋਂ ਚੱਕ ਚੱਕ ਕੇ ਮਾਰ ਰਿਹਾ ਸੀ, ਤਾਂ ਉਸ ਸਮੇਂ ਜੇ ਕੋਈ ਸ਼ਖਸ ਸਿੱਖਾਂ ਨਾਲ ਚਟਾਨ ਵਾਂਗ ਖੜਾ ਜ਼ੁਲਮ ਦੇ ਵਿਰੁੱਧ, ਚਾਹੇ ਉਹ ਜ਼ੁਲਮ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜ਼ੁਲਮ ਕਿਸੇ ਤੇ ਵੀ ਹੁੰਦਾ ਹੋਵੇ, ਹਮੇਸ਼ਾ ਹੀ ਸਿੱਖਾਂ ਨੇ ਜ਼ੁਲਮ ਕਰਨ ਵਾਲੇ ਨੂੰ ਸਜ਼ਾ ਦਿੱਤੀ ਹੈ ਤੇ ਜਿਹਤੇ ਜ਼ੁਲਮ ਹੋ ਰਿਹਾ ਹੈ ਉਹਦੀ ਉਹਨੂੰ ਪਨਾਹ ਦਿੱਤੀ ਹੈ।
ਜੀ,
ਜੇ ਉਸ ਸਮੇਂ ਰੂਪਨ ਦਿਓਲ ਬਜਾਜ ਤੇ ਜ਼ੁਲਮ ਹੋਇਆ ਤਾਂ ਉਸ ਸਮੇਂ kps Gill ਤੇ ਬੇਅੰਤੇ ਬੁੱਚੜ ਦੀ ਹਨੇਰੀ ਚੱਲ ਰਹੀ ਸੀ। ਕੋਈ ਆ ਬਾਦਲ ਕੇ ਜਿੰਨੇ ਹੈਗੇ ਸਭ ਰਲੇ ਵੇ ਸੀ ਅੰਦਰ ਖਾਤੇ, ਕੋਈ ਉਹਨਾਂ ਦੇ ਵਿਰੁੱਧ ਨਹੀਂ ਸੀ ਬੋਲ ਰਿਹਾ। ਤਾਂ ਸਰ ਜਦੋਂ ਰੂਪਨ ਦਿਓਲ ਬਜਾਜ ਨਾਲ kps Gill ਨੇ ਇੱਕ ਪਾਰਟੀ ਦੇ ਵਿੱਚ ਉਹਦੀ ਬੈਕ ਨੂੰ ਥੱਪ ਥਪਾਇਆ, ਉਹਦੇ ਨਾਲ ਛੇੜਖਾਨੀ ਕੀਤੀ ਸ਼ਰੇਆਮ। ਇੱਕ ਆਈਏਐਸ ਆਫੀਸਰ ਨਾਲ ਇੱਕ ਆਈਪੀਐਸ ਅਫਸਰ ਵੱਲੋਂ ਐਡੀ ਵੱਡੀ ਛੇੜਖਾਨੀ ਕੀਤੀ ਗਈ।
ਜੀ।
ਉਸ ਨੇ ਕੋਰਟਾਂ ਦੇ ਵਿੱਚ ਗਈ, ਉਹਦੇ ਨਾਲ ਕੋਈ ਨਹੀਂ ਖੜਾ। ਜੇ ਖੜਾ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ kps Gill ਦੇ ਵਿਰੁੱਧ ਤੇ ਰੂਪਨ ਦਿਓਲ ਬਜਾਜ ਦੇ ਹੱਕ ਦੇ ਵਿੱਚ ਚਟਾਨ ਵਾਂਗੂ ਖੜਿਆ। ਇਹਨਾਂ ਲੋਕਾਂ ਨੇ, ਮੈਂ ਜਿਵੇਂ ਪਹਿਲਾਂ ਕਿਹਾ, ਉਹ ਤਾਂ ਇੱਕ ਹਿੰਦੂ ਬੀਬੀ ਸੀ, ਅਸੀਂ ਤਾਂ ਜਿਹੜਾ ਜ਼ੁਲਮ ਕਰਨ ਵਾਲਾ ਸੀ ਉਹ kps Gill ਸੀ, ਅਸੀਂ ਜ਼ੁਲਮ ਕਰਨ ਵਾਲੇ ਦੇ ਵਿਰੁੱਧ ਖੜੇ ਤੇ kps Gill ਨੂੰ ਉਸ ਦੇ ਕੀਤੇ ਦੀ ਸਜ਼ਾ ਭੁਗਤਣ ਵਾਸਤੇ ਉਹਨੂੰ ਕੋਰਟਾਂ ਦੇ ਵਿੱਚ ਘੜੀਸਿਆ ਤੇ ਉਹਨੂੰ ਕੋਰਟ ਦੇ ਵਿੱਚੋਂ ਸਜ਼ਾ ਵੀ ਹੋਈ।
ਜੀ। ਜੀ। ਸਜ਼ਾ ਵੀ ਹੋਈ ਆ ਸੁਪਰੀਮ ਕੋਰਟ ਦੇ ਵਿੱਚ ਜੀ।
ਹਾਂਜੀ, ਸੁਪਰੀਮ ਕੋਰਟ ਦੇ ਵਿੱਚ ਉਹਨੂੰ ਸਜ਼ਾ ਹੋਈ ਬਕਾਇਦਾ ਤੌਰ ਤੇ।
ਜੀ।
ਪਰ ਕਿਵੇਂ ਦੇਖਦੇ ਹੋ kps Gill ਦਾ ਜੋ ਇਹ ਕਰੈਕਟਰ ਤੁਸੀਂ ਦੱਸਿਆ ਕਿ ਇੱਕ ਆਈਏਐਸ ਆਫੀਸਰ ਨਾਲ ਇਹੋ ਜਿਹਾ ਸਲੂਕ ਕੀਤਾ ਗਿਆ ਤੇ ਉਸ ਨੂੰ ਸਰਕਾਰ ਵੱਲੋਂ ਇੰਨੇ ਤਗਮਿਆਂ ਨਾਲ ਨਵਾਜਿਆ ਗਿਆ, ਸੁਪਰ ਕੋਪ ਤੱਕ ਕਿਹਾ ਗਿਆ।
ਨਹੀਂ, ਸੁਪਰਕੋਪ ਕਹਿਣਾ ਹੀ ਹੈ, ਕਿਉਂਕਿ ਸਟੇਟ ਨੇ ਹਮੇਸ਼ਾ ਹੀ ਉੱਨੀ ਸੌ ਸੰਤਾਲੀ ਤੋਂ ਬਾਅਦ, ਜੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਅੰਗਰੇਜ਼ ਸਾਡੇ ਤੇ ਹਕੂਮਤ ਜਿਹੜੀ ਜ਼ੁਲਮ ਕਰਦੀ ਸੀ, ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜਾ ਕੁਝ ਅੰਗਰੇਜ਼ ਸਿੱਖਾਂ ਨਾਲ ਕਰਦੇ ਸੀ, ਵਿਵਹਾਰ ਕਰਦੇ ਸੀ ਆਪਦੇ ਜਿਵੇਂ ਕਲੋਨਾਈਜ਼ ਕਲੋਨੀਆਂ ਨਾਲ ਕਰਦੇ ਐ, ਐਸੇ ਤਰ੍ਹਾਂ ਹੀ ਪੰਜਾਬ ਨੂੰ ਭਾਰਤ ਨੇ ਜਿੱਦਾਂ ਦਾ ਆਜ਼ਾਦ, ਉਹਨਾਂ ਨੇ ਇਸ ਨੂੰ ਇੱਕ ਵੱਖਰਾ ਜਿਹੜਾ ਸਾਨੂੰ ਕਿਹਾ ਸੀ ਕਿ ਤੁਹਾਨੂੰ ਇੱਕ ਅਜਿਹਾ ਰਾਜ ਦਿੱਤਾ ਜੋ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ, ਸਾਨੂੰ ਕਲੋਨੀਆਂ ਦੀ ਤੌਰ ਤੇ ਵਰਤਿਆ, ਸਾਨੂੰ ਲੁੱਟਿਆ ਗਿਆ।
ਜੀ।
ਤੇ ਜਿਹੜਾ kps Gill ਵਰਗੇ ਸਾਡੇ ਮੱਥੇ ਤੇ ਮੜ੍ਹ ਦਿੱਤੇ ਗਏ, ਜਿਨ੍ਹਾਂ ਨੇ ਕਿ ਪਿੱਛੇ ਜੇ ਇੱਕ ਪੁਲਿਸ ਅਫਸਰ ਦੀ ਕੋਈ ਇੱਕ ਉਸਨੇ ਸਟੇਜਾਂ ਦੇ ਉੱਤੇ ਕਿ ਉਹਨੇ ਪੋਡਕਾਸਟ ਵੀ ਕੀਤੀ, ਉਹਨੇ ਕਿਹਾ ਕਿ ਮੈਂ ਲੜਕੀਆਂ ਕਾਲਜਾਂ ਦੇ ਵਿੱਚੋਂ ਉਸ ਨੂੰ ਲਿਜਾ ਕੇ kps Gill ਨੂੰ ਤੇ ਬੇਅੰਤੇ ਬੁੱਚੜ ਨੂੰ ਪੇਸ਼ ਕਰਦਾ ਸੀ।
ਅੱਛਾ।
ਉਹ ਕੁੜੀਆਂ ਯੂਨੀਵਰਸਿਟੀਆਂ ਦੇ ਵਿੱਚੋਂ, ਕਾਲਜਾਂ ਦੇ ਵਿੱਚੋਂ, ਤੇ ਕੋਈ ਸਰਕਾਰ ਦੀ ਜੇ ਕੋਈ ਹੋਰ ਸਿੱਖਾਂ ਦੇ ਵਿਰੁੱਧ ਕੋਈ ਕੋਰਟਾਂ ਨੇ ਕੋਈ ਐਕਸ਼ਨ ਲੈਣਾ ਹੋਵੇ ਤਾਂ ਉਹ ਸੋ ਮੋਟੋ ਲੈ ਲੈਂਦੀਆਂ।
ਜੀ।
ਪਰ ਕਿੱਡੇ ਦੁੱਖ ਦੀ ਗੱਲ ਹੈ, ਪਿੰਕੀ ਕੈਟ ਬਿਲਕਦਾ ਮਰ ਗਿਆ ਕਿ ਸਾਡੇ ਮੇਰੇ ਕੋਲੇ ਤਰੇਹਠ ਬੰਦਿਆਂ ਦੀ ਲਿਸਟ ਹੈ ਕਿ ਆਹ ਬੰਦੇ ਚੱਕ ਕੇ ਪੁਲਿਸ ਨੇ ਮਾਰੇ ਹੈ ਨਜਾਇਜ਼ ਤੌਰ ਤੇ, ਤੇ ਕੋਈ ਕਿਸੇ ਤੇ ਕਾਰਵਾਈ ਨਹੀਂ।
ਹੂੰ।
ਉਹਨੇ ਨਾਂ ਵੀ ਦੱਸੇ ਬਕਾਇਦਾ ਤੌਰ ਤੇ, ਤੇ ਸਾਰਾ ਕੁਝ kps Gill ਦੀ ਰਹਿਨਮਾਈ ਹੇਠ ਹੀ ਹੋ ਰਿਹਾ ਸੀ ਨਾ। ਜਿਹੜਾ ਇਹਨੂੰ ਉਹਨਾਂ ਨੇ ਤਾਂ ਸੁਪਰ ਕਾਪ ਕਹਿਣਾ ਹੀ ਹੈ, ਉਹ ਤਾਂ ਇਹ ਕਹਿਣਗੇ ਹੀ ਕਿ ਉਹ ਸਾਡਾ ਬੰਦਾ ਸੀ, ਕਿਉਂਕਿ ਉਹਨਾਂ ਦੇ ਕਹਿਣ ਤੇ ਹੀ ਸਾਰਾ ਕੁਝ ਉਸਨੇ ਕਰਿਆ, ਕਹਿਣ ਤੇ ਉਸਨੇ ਜ਼ੁਲਮ ਕਰਿਆ, ਕਹਿਣ ਤੇ ਜੇ ਸੁਮੇਧ ਸੈਣੀ ਵਰਗੇ ਸਿੱਖਾਂ ਤੇ ਜ਼ੁਲਮ ਕਰਦੇ ਰਹੇ, ਗੋਬਿੰਦ ਰਾਮ ਵਰਗੇ ਕਰਦੇ ਰਹੇ, ਬਹੁਤ ਜਿਹੜੇ ਐਸਐਸਪੀ ਸੀ ਜਿਨ੍ਹਾਂ ਨੇ ਸਿੱਖਾਂ ਨਾਲ ਇੱਕ ਜਿਵੇਂ ਆਪਾਂ ਵਹਿਸ਼ੀਆਂ ਨਾਲ ਉਹਨਾਂ ਨਾਲ ਸਲੂਕ ਕੀਤਾ, ਜਿਵੇਂ ਇੱਕ ਪਸ਼ੂਆਂ ਤੋਂ ਵੀ ਮਾੜਾ ਸਲੂਕ ਸਿੱਖਾਂ ਨਾਲ ਕੀਤਾ ਗਿਆ।
ਹੂੰ। ਜੀ। ਜੀ।